ਬਹੁਤ ਧੰਨਵਾਦ ਸਪੀਕਰ ਸਾਹਿਬ। ਮੈਂ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਦੇ ਰਾਹੀਂ ਦੋ ਗੱਲਾਂ ਆਪਣੇ ਹਲਕੇ ਦੀਆਂ ਰੱਖਣਾ ਚਾਹੁੰਦਾ। ਪਹਿਲੀ ਗੱਲ ਸਰ, ਪਿਛਲੇ ਸਮਿਆਂ ਦੇ ਵਿੱਚ ਘੱਗਰ ਦਰਿਆ ਦੇ ਸੰਬੰਧ ਦੇ ਵਿੱਚ ਤੇ ਬੁੱਢੇ ਨਾਲੇ ਦੇ ਸੰਬੰਧ ਦੇ ਵਿੱਚ ਸਾਡੇ ਬਹੁਤ ਸਾਰੇ ਸਾਥੀ ਐਮਐਲਏ ਸਾਹਿਬਾਨ ਨੇ ਆਪਣੀ ਆਪਣੀ ਗੱਲ ਰੱਖੀ, ਇਹਨਾਂ ਤੋਂ ਹੁੰਦੇ ਨੁਕਸਾਨ ਬਾਰੇ ਗੱਲ ਰੱਖੀ ਤੇ ਤੁਸੀਂ ਘੱਗਰ ਦਰਿਆ ਤੇ ਬੁੱਢਾ ਦਰਿਆ ਦੇ ਉੱਤੇ ਵਿਧਾਨ ਸਭਾ ਦੀ ਕਮੇਟੀ ਬਣਾਈ ਤੇ ਉਸ ਕਮੇਟੀ ਦੇ ਸਰ ਬਹੁਤ ਸਾਰਥਕ ਨਤੀਜੇ ਨਿਕਲੇ। ਘੱਗਰ ਦਰਿਆ ਦੇ ਸੰਬੰਧ ਦੇ ਵਿੱਚ ਅਸੀਂ ਮੀਟਿੰਗਾਂ ਕੀਤੀਆਂ, ਸਾਰੇ ਅਧਿਕਾਰੀ ਸ਼ਾਮਲ ਹੁੰਦੇ ਰਹੇ, ਵਿਚਾਰ ਚਰਚਾ ਹੁੰਦੀ ਰਹੀ ਤੇ ਸਾਡੀ ਕਮੇਟੀ ਦਲਜੀਤ ਸਿੰਘ ਭੋਲਾ ਚੇਅਰਮੈਨ ਸਾਹਿਬ ਤੇ ਸਾਰੇ ਐਮਐਲਏ ਸਾਹਿਬਾਨ ਉੱਥੇ ਘੱਗਰ ਦਰਿਆ ਤੇ ਇਹਨਾਂ ਨੇ ਵਿਜ਼ਿਟ ਵੀ ਕੀਤਾ ਜੀ ਤੇ ਲੋਕਾਂ ਦੇ ਵਿੱਚ ਇੱਕ ਬੜਾ ਵਿਸ਼ਵਾਸ ਪੈਦਾ ਹੋਇਆ, ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਕਿ ਹੁਣ ਸਾਡਾ ਹੱਲ ਨਿਕਲੇਗਾ ਤੇ ਉਹਦਾ ਹੱਲ ਵੀ ਨਿਕਲਿਆ ਸਰ। ਪਿਛਲੇ 50 ਸਾਲਾਂ ਦੇ ਵਿੱਚ ਜਿਹੜਾ ਕੰਮ ਨਹੀਂ ਹੋ ਸਕਿਆ ਸੀ, ਮਕਰੋੜ ਸਾਹਿਬ ਤੋਂ ਕੜੈਲ ਤੱਕ 18 ਕਿਲੋਮੀਟਰ ਦਾ ਜੋ ਘੱਗਰ ਸੀ, ਪਿਛਲੇ ਸਾਲ ਉਹ 45 ਜਗ੍ਹਾ ਤੋਂ ਉੱਥੋਂ ਟੁੱਟਿਆ ਸੀ ਤੇ ਇਸ ਕਮੇਟੀ ਬਣਨ ਦੇ ਸਦਕਾ ਉੱਥੇ ਅਸੀਂ ਇਹ ਜਿਹੜਾ ਸੀ 18 ਕਿਲੋਮੀਟਰ ਦਾ ਬੰਨ ਇਹ ਬਣਾਉਣ ਦੇ ਵਿੱਚ ਕਾਮਯਾਬ ਹੋਏ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ।
ਕਨਕਲੂਡ ਕਰੋ ਸਰ।
ਹਾਂਜੀ ਸਰ, 2 ਮਿੰਟ ਸਰ।
ਨਹੀਂ, ਆਪਾਂ ਸਾਰਿਆਂ ਨੂੰ ਮੌਕਾ ਦੇਣਾ।
18/6 ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ 18/6 ਨੂੰ ਉੱਥੇ ਗਏ, ਹੱਥੀਂ ਜਾ ਕੇ ਉੱਥੇ ਕੰਮ ਸ਼ੁਰੂ ਕਰਾਇਆ ਤੇ ਅਸੀਂ ਰਿਕਾਰਡ ਤੋੜ 2 ਮਹੀਨਿਆਂ ਦੇ ਵਿੱਚ 15/8 ਤੱਕ 18 ਕਿਲੋਮੀਟਰ ਬੰਨ ਦੋਵੇਂ ਪਾਸੇ ਘੱਗਰ ਦੇ 15-15 ਫੁੱਟ ਚੌੜਾ ਬੰਨ ਹੈ ਜਿਹੜਾ ਬੰਨਤਾ। ਅੱਜ 744 ਫੁੱਟ ਤੇ ਘੱਗਰ ਫੇਰ ਚਲਾ ਗਿਆ ਸੀ, ਪਰ ਲੋਕ ਨਿਸ਼ਚਿੰਤ ਰਹੇ ਤੇ ਉੱਥੇ Ghaggar ਤੋਂ ਕੋਈ ਨੁਕਸਾਨ ਨਹੀਂ ਹੋਇਆ।
Thank you.
ਮੇਰੀ ਬੇਨਤੀ ਹੈ ਸਰ ਇਹਦੇ 'ਚ ਕਿ ਬੁੱਢਾ ਨਾਲਾ ਤੇ ਘੱਗਰ ਦਰਿਆ ਦੋ ਮਸਲਿਆਂ ਤੇ ਕਮੇਟੀ ਹੈ। ਹੁਣ ਜਦੋਂ ਬੁੱਢਾ ਨਾਲਾ ਦੀ ਡਿਸਕਸ਼ਨ ਹੁੰਦੀ ਹੈ, ਘੱਗਰ ਦਰਿਆ ਵਾਲੇ ਸਾਡੇ ਐਮਐਲਏ ਸਾਹਿਬਾਨ ਕਈ ਉਹਦੇ ਮੈਂਬਰ ਵੀ ਨਹੀਂ ਹੈਗੇ, ਉਹ ਖਾਲੀ ਰਹਿ ਜਾਂਦੇ ਆ। ਜਦੋਂ ਘੱਗਰ ਦਰਿਆ ਦੀ ਗੱਲ ਹੁੰਦੀ ਆ ਤਾਂ ਬੁੱਢੇ ਨਾਲੇ ਵਾਲਿਆਂ ਦੀ ਗੱਲ ਨਹੀਂ ਹੁੰਦੀ। ਸੋ ਮੇਰੀ ਬੇਨਤੀ ਹੈ ਕਿ ਘੱਗਰ ਦਰਿਆ ਤੇ ਬੁੱਢੇ ਨਾਲੇ ਦੀ ਕਮੇਟੀ ਅਲੱਗ-ਅਲੱਗ ਬਣਾ ਦਿੱਤੀ ਜਾਵੇ ਤੇ ਜਿਹੜੇ ਐਮਐਲਏ ਸਾਹਿਬਾਨ ਘੱਗਰ ਦਰਿਆ ਤੋਂ ਅਫੈਕਟਡ ਨੇ ਉਹਦੇ 'ਚ ਸ਼ਾਮਲ ਕਰ ਦਿੱਤੇ ਜਾਣ ਸਰ। ਦੂਜੀ ਗੱਲ ਸਰ, ਮੈਂ Sir ਇੱਕ minute sir.
ਬਸ ਹੁਣ thank you. Thank you Goyal ਸਾਹਿਬ।
sir.
ਨਹੀਂ, ਕੱਲ ਬੋਲ ਲਿਓ ਫਿਰ ਤੁਸੀਂ। ਅੱਜ ਇਹ ਤੁਹਾਡਾ ਜਿਹੜਾ ਇਹ ਗੱਲ ਆ ਗਈ, ਇੱਥੇ ਵਿਚਾਰ ਕਰ ਲਿਆ ਜਾਏਗਾ ਜੀ। ਪਾੜਾ ਸਾਹਿਬ।